ਕਿਸਾਨ ਅੰਦੋਲਨ ਦੌਰਾਨ ਖਨੌਰੀ ਸਰਹੱਦ ਤੇ ਹਰਿਆਣਾ ਪੁਲਿਸ ਵੱਲੋਂ ਕੀਤੀ ਗੋਲੀਬਾਰੀ ਦੌਰਾਨ ਮਾਰੇ ਗਏ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੱਲੋ ਨਾਲ ਸੰਬੰਧਿਤ ਇੱਕੀ ਸਾਲਾ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦਿੰਦਿਆਂ ਮੋਮਬੱਤੀ ਮਾਰਚ ਕੱਢਿਆ ਗਿਆ। ਇਸ ਮੌਕੇ ਨੌਜਵਾਨ ਆਗੂ ਜੱਗਾ ਪਟਵਾਰੀ ਅਤੇ ਪਵਨ ਕੁਮਾਰ ਪੰਨੀ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ ਤੇ ਆਪਣੀਆਂ ਹੱਕੀ ਮੰਗਾਂ ਲਈ ਸੰਘਰਸ਼ ਕਰਨ ਵਾਲੇ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਹਨ, ਜੋ ਕਿ ਬਹੁਤ ਹੀ ਮੰਦਭਾਗਾ ਹੈ। ਉਹਨਾਂ ਕਿਹਾ ਕਿ ਦੇਸ਼ ਦੀ ਆਜ਼ਾਦੀ ਵਿੱਚ ਸਾਰਿਆਂ ਦਾ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਹੈ ਤੇ ਦੇਸ਼ ਦਾ ਅੰਨ ਦਾ ਭੰਡਾਰ ਵੀ ਪੰਜਾਬ ਹੈ। ਉਹਨਾਂ ਕਿਹਾ ਕਿ ਅਸੀਂ ਮੋਦੀ ਸਰਕਾਰ ਅਤੇ ਖੱਟਰ ਸਰਕਾਰ ਦੀ ਆਲੋਚਨਾ ਕਰਦੇ ਹਾਂ ਤੇ ਨੌਜਵਾਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਹੱਥਾਂ ਵਿੱਚ ਮੋਮਬੱਤੀਆਂ ਲੈ ਕੇ ਸ਼ੁਭਕਰਨ ਅਮਰ ਰਹੇ ਦੇ ਨਾਅਰੇ ਲਗਾਏ ਗਏ ਤੇ ਵੱਖ-ਵੱਖ ਵਾਰਡਾਂ ਵਿੱਚ ਕੈਂਡਲ ਮਾਰਚ ਕੱਢਿਆ ਗਿਆ। Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਕੱਢ ਰਹੇ ਹੋ ਅੱਜ, ਕੀ ਕਹਿਣਾ ਚਾਹੁੰਦੇ ਹੋ?
ਕਿ ਜੋ ਸਾਡੇ ਕਿਸਾਨ ਦਿੱਲੀ ਜਾ ਰਹੇ ਸੀ, ਜਿਨ੍ਹਾਂ ਨੂੰ ਰਾਹ 'ਚ ਰੋਕ ਕੇ ਮਾਰਿਆ ਗਿਆ, ਬੰਬ ਨਾਲ ਕੀ ਹਰ ਚੀਜ਼ ਨਾਲ ਗੋਲੀਆਂ ਲੱਗੀਆਂ। ਸੋ ਬੀਜੇਪੀ ਸਰਕਾਰ ਨੂੰ ਇਹ ਸੀਗਾ, ਮੋਦੀ ਜੀ ਨੂੰ, ਵੀ ਇਹ ਬੰਦੇ ਸਿੱਖ ਰੋਕੇ ਜਾਣ ਕਿਸੇ ਵੀ ਤਰੀਕੇ। ਉਹਨਾਂ ਨੂੰ ਇਹ ਸੀ ਇੱਕ ਅੱਧਾ ਕੋਈ ਬੰਦਾ ਮਰੇਗਾ, ਇਹ ਸਿੱਖ ਕਿਸਾਨ ਸਭ ਜੋ ਨੇ ਵਾਪਸ ਚਲੇ ਜਾਣਗੇ। ਪਰ ਮੋਦੀ ਜੀ ਸ਼ਾਇਦ ਸੱਤ ਸਾਢੇ ਤੋਂ ਸੱਤ ਸੌ ਦੇ ਨੇੜੇ ਜੋ ਸਾਡੀ ਪਹਿਲਾਂ ਮ੍ਰਿਤਕ ਕਿਸਾਨਾਂ ਦੀ ਅਰਥੀ ਨਿਕਲੀ ਹੈ, ਜੋ ਪਹਿਲਾਂ ਸ਼ੰਭੂ ਬਾਰਡਰ ਤੇ ਜਾਂ ਇੱਧਰ ਜਾਂ ਉੱਧਰ ਜਿੱਥੇ ਵੀ ਬੈਠੇ ਸੀ ਕਿਸਾਨ, ਉਹਨਾਂ ਕਰਕੇ ਅਸੀਂ ਆ ਅਰਸ਼ਪ੍ਰੀਤ ਨੂੰ ਹਮੇਸ਼ਾ ਅਮਰ ਰੱਖਾਂਗੇ, ਸ਼ੁਭਕਰਨ ਨੂੰ, ਸੌਰੀ ਥੋੜਾ ਜਿਹਾ। ਤੇ ਇਹਦੇ ਤੇ ਸਾਡੀ ਇਹੀ ਸੋਚ ਏ ਵੀ ਬਾਈ ਦੀ ਸੋਚ ਨੂੰ ਅਮਰ ਰੱਖ ਕੇ ਪਹਿਲਾਂ ਦੀਪ ਸਿੱਧੂ ਜੋ ਵੀ ਸਾਡੇ ਨਾਲ ਸੀ, ਜਿਹੜੇ ਸਾਡੇ ਕ- ਆਪਣਾ ਲੀਡਰ ਸੀਗੇ ਕਿਸਾਨੀ ਦੇ, ਉਹਨਾਂ ਨੇ ਜੋ ਰਾਜਨੀਤੀ ਖੇਡੀ ਸਾਰੇ ਪੰਜਾਬ ਨੂੰ ਵਰਲਡ ਲੈਵਲ ਤੇ ਪਤਾ ਹੈ। ਸੋ ਹੁਣ ਰਾਜਨੀਤਿਕ ਤੋਂ ਦੂਰ ਹੋ ਕੇ ਅਸੀਂ ਵੀ ਕੋਈ ਰਾਜਨੀਤਿਕ ਬਿਆਨ ਨਹੀਂ ਦੇ ਰਹੇ, ਕਿਸੇ ਦਾ ਪਿੱਟ ਸਿਆਪਾ ਨਹੀਂ ਕਰ ਰਹੇ। ਅਸੀਂ ਜਿੰਨੇ ਵੀ ਮੁੰਡੇ ਨੇ ਤੇ ਸਭ ਕਿਸਾਨਾਂ ਦੇ ਘਰਾਂ ਦੇ ਬੱਚੇ ਨੇ ਜੋ ਕਿਸਾਨੀ ਕਿਰਤੀ ਕਰਦੇ ਨੇ। ਇਹਨਾਂ ਆਪ ਇਹ ਸਾਨੂੰ ਜ਼ਰੂਰੀ ਲੱਗਿਆ ਵੀ ਘਰ ਘਰ ਹੋਕਾ ਜਾਏ, ਸ਼ੁਭਪ੍ਰੀਤ ਦੀ ਮੌਤ ਵਾਂਝੀ ਨਾ ਰਹਿ ਸਕੇ। ਅਸੀਂ ਇਸੇ ਲਈ ਅੱਜ ਇਹ ਕੈਂਡਲ ਮਾਰਚ ਕੀਤਾ ਹੈ, ਲੋਕਾਂ ਨੂੰ ਜਗਾਇਆ ਹੈ, ਸਰਕਾਰਾਂ ਨੂੰ ਜਗਾਇਆ ਹੈ ਵੀ ਕਿਸਾਨਾਂ ਵੱਲ ਦੇਖਿਆ ਜਾਏ। ਧੰਨਵਾਦ।
ਮੈਂ ਤਾਂ ਇਹ ਕਹਿਣਾ ਚਾਹਨਾ, ਜਿਹੜੀ ਇਹ ਮੋਦੀ ਜ਼ਾਲਮ ਸਰਕਾਰ ਹੈ, ਜਿਹੜੀ ਮੋਦੀ ਜ਼ਾਲਮ ਸਰਕਾਰ ਹੈ, ਇਹਨਾਂ ਨੂੰ ਇਹ ਸੋਚਣਾ ਚਾਹੀਦਾ, ਸਿੱਖ ਇੱਕ ਅੰਨਦਾਤਾ ਹੋਣ ਦੇ ਬਾਵਜੂਦ ਇਹ ਇੰਨੇ ਠੋਕਰਾਂ ਖਾ ਰਿਹਾ। ਅਸੀਂ ਇਹ ਕਹਿੰਦੇ ਹਾਂ, ਮੋਦੀ ਨੂੰ ਅਪੀਲ ਕਰਦੇ ਹਾਂ, ਬਹੁਤ ਅਪੀਲ ਕਰਦੇ ਹਾਂ ਕਿ ਇਹਨਾਂ ਸਿੱਖਾਂ ਦੀ, ਇਹਨਾਂ ਸਾਡੇ ਸ- ਮ- ਮ- ਸਾਡੇ ਅੰਨਦਾਤਾ ਦੀ ਸੁਣਾਈ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ। ਇੱਥੇ ਇਹ ਜਿਹੜਾ ਹਰਸ਼ਦੀਪ ਹੈ, ਇਹਦੀ ਜਿਹੜੀ ਸ਼ਹਾਦਤ ਹੈ, ਅਸੀਂ ਇਹਨੂੰ ਅਮਰ ਕਰ ਰੱਖਾਂਗੇ, ਅਮਰ ਰਹੇਗੀ, ਅਮਰ ਕਰਾਂਗੇ।